ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸੋ ਅੱਜ 19 ਤਰੀਕ ਆ ਸਾਰੇ ਭਰਾਵਾਂ ਨੂੰ ਬੇਨਤੀ ਵੀ ਅੱਜ ਦੀ ਵੀਡੀਓ ਇਹ ਆਪਾਂ ਹੁਣ ਖੜੇ ਆਂਗੇ ਜਿਹੜਾ ਆਪਣਾ ਹਰੀ ਕੇ ਪੱਤਣ ਇਹ ਤੋਂ ਥੋੜੀ ਦੂਰ ਅੱਗੇ ਇਹ ਸਤਲੋ ਜੀ ਵਿਆਸ ਇਹਨਾਂ ਦਾ ਜੋ ਠੱਬਾ ਬਣਾਇਆ ਵੀਰਾਂ ਨੇ ਤੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਅੱਜ ਸਵੇਰੇ ਤੋਂ 8 ਵਜੇ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਚੱਲੇ ਸੀ ਉਸ ਤੋਂ ਬਾਅਦ ਹੁਣ ਆਪਾਂ 9:00 ਵੱਜ ਚੁੱਕੇ ਨੇ ਮਤਲਬ ਰਾ ਇਸ ਟਾਈਮ ਸ਼ਾਮ ਨੂੰ ਰਾਤ ਹੋ ਚੁੱਕੀ ਐ 9:00 ਵਜੇ ਆਪਾਂ ਵਾਪਸ ਆਇਆ ਉਹਨਾਂ ਨੇ ਵੀਰਾਂ ਨੇ ਖੁਦ ਆਪਾਂ ਨੂੰ ਮਤਲਬ ਫੋਨ ਲਾ ਕੇ ਦੱਸਿਆ ਵੀ ਤੁਹਾਡਾ ਫੋਨ ਇੱਥੇ ਰਹਿ ਗਿਆ ਕਿ ਸਾਡੇ ਤੋਂ ਵਾਪਸ ਲੈ ਜਾਓ ਵੀ ਬਿਨਾ ਟੈਂਸ਼ਨ ਤੋਂ ਆਪਾਂ ਫਿਰ ਦਰਸ਼ਨ دیدار ਕਰਕੇ ਹੁਣ ਸ਼ਾਮ ਨੂੰ ਮੁੜਦੇ ਹੋਏ ਇਹਨਾਂ ਕੋਲ ਆਏ ਸੀ ਇਹਨਾਂ ਭਰਾਵਾਂ ਨੇ ਆਪਣਾ ਫੋਨ ਨੂੰ ਮਤਲਬ ਵਾਪਸ ਕੀਤਾ ਇਹ ਗੱਲ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵੀ ਬਹੁਤ ਵੱਡੀ ਇੱਕ ਇਮਾਨਦਾਰੀ ਦੀ ਮਿਸਾਲ ਪੈਦਾ ਕੀਤੀ ਐ ਪੰਜਾਬੀ ਭਰਾ ਨੇ ਆਪਣੇ ਪੰਜਾਬ ਦੇ ਰਹਿਣ ਵਾਲੇ ਨੇ ਜਿਹੜੇ ਇੱਥੇ ਕਾਰਬਾ ਚਲਾ ਰਹੇ ਨੇ ਤੇ ਬੇਨਤੀ ਹੈ ਵੀ ਆਪਾਂ ਸਾਰੇ ਸਹਿਯੋਗ ਕਰੀਏ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਭਰਾਵਾਂ ਦਾ ਹਰ ਸਟਾਫ ਦਾ ਜਿਨ੍ਹਾਂ ਨੇ ਸਾਨੂੰ ਫੋਨ ਵਾਪਸ ਕੀਤਾ ਤੇ ਸਾਰੇ ਬਾਕੀ ਭੈਣ ਭਰਾ ਜਿਨ੍ਹਾਂ ਵੀ ਆਪਣੇ ਇਸ ਚੈਨਲ ਨਾਲ ਜੁੜੇ ਹੋਏ ਹੋਣ ਆਪਣੇ ਪਿਆਰ ਕਰਨ ਵਾਲੇ ਸਾਰੇ ਜਰੂਰ ਇੱਥੇ ਜਦੋਂ ਹਰਮੰਦਰ ਸਾਹਿਬ ਜਾਣੇ ਜਿਹੜਾ ਆਪਣੇ ਮੋਗਾ ਸਾਈਡ ਤੋਂ ਜਾਂ ਬਖੰਡਾ ਸਾਈਡ ਤੋਂ ਇਧਰ ਆਉਂਦੇ ਸਾਰੇ ਇਥੇ ਜ਼ਰੂਰ ਇਹਨਾਂ ਕੋਲ ਰੋਕੇ ਜਾਇਆ ਕਰੋ ਕਿ ਆਪਾਂ ਪੰਜਾਬੀ ਭਰਾ ਇੱਕ ਦੂਜੇ ਦਾ ਸਾਥ ਦੇਈਏ ਇਹ ਬੇਨਤੀ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ